ਨੌਜਵਾਨ ਨੂੰ ਛੁਹਾਰਾ ਤਾਂ ਲੱਗਿਆ, ਪਰ ਲਾੜੀ ਨੂੰ ਨਾ ਵਿਆਹ ਕੇ ਲਿਜਾ ਸਕਿਆ ਏ ਨੌਜਵਾਨ। ਐਨ ਮੌਕੇ ਤੇ ਹੀ ਵਿਆਹ ਤੋਂ ਮੁੱਕਰੀ ਲਾੜੀ ਤੇ ਬੇਰੰਗ ਵਾਪਸ ਮੁੜੀ ਬਰਾਤ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਤਰਨਤਾਰਨ ਦੇ ਪਿੰਡ ਬਾਠ ਕਲਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਨੂੰ ਉਸਦੇ ਹੋਣ ਵਾਲੇ ਸਹੁਰਾ ਪਰਿਵਾਰ ਦੇ ਵੱਲੋਂ ਛੁਹਾਰਾ ਤਾਂ ਲਗਾਇਆ ਜਾਂਦਾ ਹੈ, ਪਰ ਉਹ ਨੌਜਵਾਨ ਆਪਣੀ ਹੋਣ ਵਾਲੀ ਦੁਲਹਨ ਨੂੰ ਵਿਆਹ ਕੇ ਨਾ ਲਿਜਾ ਸਕਿਆ, ਕਿਉਂਕਿ ਉਸ ਦੀ ਲਾੜੀ ਨੇ ਐਨ ਮੌਕੇ ਤੇ ਹੀ ਵਿਆਹ ਤੋਂ ਇਨਕਾਰ ਕਰ ਦਿੱਤਾ ਹੈ ਤੇ ਇਸ ਨੌਜਵਾਨ ਨੂੰ ਬਰਾਤ ਦੇ ਸਮੇਤ ਬੇਰੰਗ ਵਾਪਸ ਮੁੜਨਾ ਪਿਆ ਹੈ। ਦੱਸ ਦਈਏ ਕਿ ਬਾਠ ਕਲਾਂ ਦੇ ਰਹਿਣ ਵਾਲੇ ਨੌਜਵਾਨ ਹਰਮਨਦੀਪ ਸਿੰਘ ਦੇ ਨਾਲ ਇਹ ਜਿਹੜੀ ਘਟਨਾ ਵਾਪਰੀ ਹੈ, ਜਿਸ ਦੇ ਪਿਤਾ ਦਾ ਨਾਮ ਹਰਦੇਵ ਸਿੰਘ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇਸ ਹਰਮਨਦੀਪ ਸਿੰਘ ਨਾਂ ਦੇ ਨੌਜਵਾਨ ਦਾ ਅੱਠ ਸਾਲ ਪਹਿਲਾਂ ਥਾਣਾ ਸਿਟੀ ਤਰਨਤਾਰਨ ਦੇ ਆਸ-ਪਾਸ ਪਿੰਡ ਇੱਕ ਪਿੰਡ ਦੀ ਲੜਕੀ ਦੇ ਨਾਲ ਗੱਲਬਾਤ ਹੁੰਦੀ ਹੈ, ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਹੀ ਇਹਨਾਂ ਦੋਵਾਂ ਦੀ ਗੱਲਬਾਤ ਹੋਈ ਸੀ ਤੇ ਬਾਅਦ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਇਹਨਾਂ ਦਾ ਵਿਆਹ ਤੈਅ ਕਰ ਦਿੱਤਾ ਗਿਆ ਸੀ ਤੇ ਇਸ ਪਰਿਵਾਰ ਦੇ ਵੱਲੋਂ ਇਸ ਨੌਜਵਾਨ ਨੂੰ ਬੀਤੀ ਛੇ ਨਵੰਬਰ ਨੂੰ ਜਿਹੜਾ ਕਿ ਵਾਪਸ ਬੁਲਾ ਲਿਆ ਗਿਆ ਸੀ। ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਕਤਰ ਵਿੱਚ ਕੰਮ ਕਰਦਾ ਸੀ, ਜਿੱਥੇ ਕਿ ਇਹ ਡਰਾਈਵਰੀ ਤੋਂ ਬਹੁਤ ਅੱਛਾ ਰੋਜ਼ਗਾਰ ਕਮਾਉਂਦਾ ਸੀ ਤੇ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੀ ਇਹਨਾਂ ਦੋਵਾਂ ਦਾ ਵਿਆਹ ਤੈਅ ਕਰ ਦਿੱਤਾ ਗਿਆ ਸੀ। ਤੇ ਇੱਥੇ ਪਿੰਡ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਕਿ ਸਮਾਗਮ ਰੱਖਿਆ ਗਿਆ ਸੀ ਵਿਆਹ ਦਾ, ਤੇ ਇਹ ਨੌਜਵਾਨ ਬਰਾਤ ਲੈ ਕੇ ਉਸ ਇਤਿਹਾਸਿਕ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਿਆ, ਜਿੱਥੇ ਕਿ ਕੋਈ ਵੀ ਲੜਕੀ ਦੇ ਪਰਿਵਾਰ ਵਾਲਾ ਸ਼ਾਮਿਲ ਨਹੀਂ ਸੀ ਤੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਕਿ ਲੜਕੀ ਦਾ ਪਿਤਾ ਜਿਹੜਾ ਉਹ ਘਰੋਂ ਚਲਿਆ ਗਿਆ ਹੈ। ਤੇ ਉਸ ਤੋਂ ਬਾਅਦ ਦੁਪਹਿਰ ਤੱਕ ਲੜਕੀ ਦੇ ਆਉਣ ਦੀ, ਯਾਨੀ ਕਿ ਲਾੜੀ ਦੇ ਆਉਣ ਦੀ ਉਡੀਕ ਕੀਤੀ ਗਈ, ਪਰੰਤੂ ਨਾ ਤਾਂ ਲਾੜੀ ਆਈ ਤੇ ਨਾ ਹੀ ਉਸਦੇ ਪਰਿਵਾਰ ਦਾ ਕੋਈ ਮੈਂਬਰ। ਤੇ ਫਿਰ ਕਾਫੀ ਸਮਾਂ ਉਡੀਕ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਲੜਕੀ ਨੇ ਵਿਆਹ ਕਰਵਾਉਣ ਤੋਂ ਮਨਾ ਕਰ ਦਿੱਤਾ ਹੈ, ਜਿਸ ਤੋਂ ਬਾਅਦ ਇਹ ਲੜਕੇ ਦਾ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਤੇ ਉਹਨਾਂ ਨੇ ਪੁਲਿਸ ਦੇ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ ਵੀ ਕੀਤੀ ਹੈ। ਇੱਥੇ ਦੱਸ ਦਈਏ ਕਿ ਹਰਮਨਦੀਪ ਸਿੰਘ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਦੇ ਉੱਪਰ ਵਿਆਹ ਕਰਵਾਉਣ ਦੇ ਲਈ ਦਬਾਅ ਪਾਇਆ ਜਾਂਦਾ ਸੀ ਲੜਕੀ ਤੇ ਉਸ ਦੇ ਪਰਿਵਾਰ ਦੇ ਵੱਲੋਂ, ਪਰੰਤੂ ਫਿਰ ਵੀ ਉਸਨੇ ਇਹ ਰਿਸ਼ਤਾ ਬਣਾਈ ਰੱਖਣਾ ਚਾਹਿਆ, ਇਸ ਕਰਕੇ ਉਹ ਵਿਆਹ ਲਈ ਰਾਜੀ ਹੋ ਗਿਆ ਤੇ ਬੀਤੀ ਛੇ ਨਵੰਬਰ ਨੂੰ ਉਹ ਕਤਰ ਤੋਂ ਵਾਪਸ ਆ ਗਿਆ ਸੀ। ਪਰੰਤੂ ਹੁਣ ਜੋ ਉਹਨਾਂ ਦੇ ਨਾਲ ਹੋ ਰਿਹਾ ਹੈ ਇਹ ਬਿਲਕੁਲ ਹੀ ਹੈਰਾਨੀਜਨਕ ਹੈ, ਕਿਉਂਕਿ ਕਿੱਥੇ ਇਸ ਲੜਕੀ ਦੇ ਵੱਲੋਂ ਹੀ ਵਿਆਹ ਕਰਾਉਣ ਲਈ ਦਬਾਅ ਪਾਇਆ ਜਾ ਰਿਹਾ ਸੀ ਤੇ ਹੁਣ ਉਸ ਲੜਕੀ ਦੇ ਵੱਲੋਂ ਹੀ ਨਾ ਕਰ ਦਿੱਤੀ ਹੈ। ਤੇ ਹੁਣ ਹਰਮਨਦੀਪ ਸਿੰਘ ਤੇ ਉਸਦੇ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਨਾਲ ਹੀ ਨਾਲ ਇਹ ਗੱਲ ਕਹੀ ਹੈ ਉਸ ਤੇ ਇੰਨਾ ਜ਼ਿਆਦਾ ਦਬਾਅ ਪਾਇਆ ਗਿਆ, ਉਸਨੇ ਰਿਸ਼ਤਾ ਬਚਾਉਣ ਦੀ ਖਾਤਰ ਉਸ ਦੇ ਨਾਲ ਵਿਆਹ ਕਰਵਾਉਣਾ ਵੀ ਚਾਹਿਆ, ਪਰੰਤੂ ਹੁਣ ਲੜਕੀ ਵਾਲੇ ਉਹਨਾਂ ਦੇ ਨਾਲ ਠੀਕ ਨਹੀਂ ਕਰ ਰਹੇ ਤੇ ਹੁਣ ਜਿਹੜੀ ਜਾਣਕਾਰੀ ਇਹ ਸਾਰੀ ਇਹ ਹਰਮਨਦੀਪ ਤੇ ਉਸਦੇ ਪਰਿਵਾਰ ਦੇ ਵੱਲੋਂ ਦਿੱਤੀ ਗਈ ਹੈ, ਪਰੰਤੂ ਲੜਕੀ ਵਾਲਿਆਂ ਦੇ ਪਰਿਵਾਰ ਨੇ ਕੈਮਰੇ ਦੇ ਮੂਹਰੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਲੜਕੀ ਤੇ ਉਸਦੇ ਜਿਹੜਾ ਪਰਿਵਾਰ ਹੈ, ਜਿਹੜਾ ਕਿ ਕੈਮਰੇ ਦੇ ਸਾਹਮਣੇ ਨਹੀਂ ਆ ਰਿਹਾ, ਉਹਨਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਜਾਵੇਗੀ। ਇੱਥੇ ਗੌਰਤਲਬ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਮੋਗਾ ਤੋਂ ਵੀ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਨੌਜਵਾਨ ਦੀ ਇੱਕ ਲੜਕੀ ਦੇ ਨਾਲ ਸੋਸ਼ਲ ਮੀਡੀਆ ਤੇ ਹੀ ਗੱਲਬਾਤ ਹੁੰਦੀ ਹੈ। ਇਹ ਨੌਜਵਾਨ ਉਸ ਵੇਲੇ ਦੁਬਈ ਦੇ ਵਿੱਚ ਸੀ ਤੇ ਲੜਕੀ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਰਹਿੰਦੀ ਸੀ, ਖਾਸ ਤੌਰ ਤੇ ਮੋਗਾ ਦੇ ਹੀ ਆਸ-ਪਾਸ ਦੇ ਕਿਸੇ ਪਿੰਡ ਦੀ ਇਹ ਲੜਕੀ ਸੀ। ਉਹਨਾਂ ਦੇ ਵਿੱਚ ਵੀ ਅਜਿਹਾ ਹੀ ਕੁਝ ਹੋਇਆ ਸੀ। ਉਸ ਲੜਕੀ ਦੇ ਵੱਲੋਂ ਜਿਹੜੀ ਕਿ ਲੜਕੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਸੀ ਤੇ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੀ ਇਹਨਾਂ ਦਾ ਵੀ ਵਿਆਹ ਤੈਅ ਹੋ ਗਿਆ ਸੀ ਤੇ ਲੜਕਾ ਦੁਬਈ ਤੋਂ ਵਾਪਸ ਆ ਜਾਂਦਾ ਹੈ ਤੇ ਜਿਸ ਤਰੀਕੇ ਉਹਨਾਂ ਦਾ ਵਿਆਹ ਮਿੱਥਿਆ ਗਿਆ, ਲੜਕਾ ਬਰਾਤ ਲੈ ਕੇ ਜਿਹੜੀ ਪੈਲਸ ਲੜਕੀ ਵਾਲਿਆਂ ਦੇ ਵੱਲੋਂ ਦੱਸੀ ਗਈ ਸੀ ਉਸ ਪੈਲਸ ਪਹੁੰਚਦਾ ਹੈ, ਪਰੰਤੂ ਜੋ ਅੱਗੇ ਆ ਕੇ ਹੁੰਦਾ ਹੈ ਉਸ ਨੂੰ ਦੇਖ ਕੇ ਸਾਰੇ ਹੀ ਹੈਰਾਨ ਰਹਿ ਜਾਂਦੇ ਨੇ। ਦੱਸ ਦਈਏ ਕਿ ਜਦੋਂ ਇਹ ਦੁਬਈ ਤੋਂ ਆਇਆ ਹੋਇਆ ਪੰਜਾਬੀ ਨੌਜਵਾਨ ਬਰਾਤ ਸਮੇਤ ਦੱਸੀ ਹੋਈ ਪੈਲਸ ਤੇ ਪਹੁੰਚਦਾ ਹੈ, ਉੱਥੇ ਨਾ ਤਾਂ ਉਹ ਪੈਲਸ ਸੀ ਜਿਹੜੇ ਜਿਸ ਨਾਮ ਦੀ ਪੈਲਸ ਦੱਸੀ ਗਈ ਸੀ ਤੇ ਨਾ ਹੀ ਉੱਥੇ ਲੜਕੀ ਜਾਂ ਲੜਕੀ ਵਾਲਿਆਂ ਦਾ ਕੋਈ ਪਰਿਵਾਰ ਸੀ। ਉਸ ਵੇਲੇ ਵੀ ਇਹ ਮਾਮਲਾ ਜਿਹੜਾ ਪੁਲਿਸ ਦੇ ਸਾਹਮਣੇ ਆਇਆ ਸੀ ਤੇ ਪੁਲਿਸ ਨੇ ਵੀ ਉਸ ਦੀ ਜਾਂਚ ਪੜਤਾਲ ਕੀਤੀ ਸੀ ਤੇ ਉਸ ਵੇਲੇ ਨਾ ਤਾਂ ਉਹ ਲਾੜੀ ਲੱਭੀ, ਲੜਕੀ ਜਿਸ ਦਾ ਵਿਆਹ ਹੋਣਾ ਸੀ, ਨਾ ਹੀ ਉਸ ਦਾ ਪਰਿਵਾਰ। ਸੋ ਦੇਖਦੇ ਹਾਂ ਅਸੀਂ ਇਸ ਤਰ੍ਹਾਂ ਕਿ ਦਿਨ ਬ ਦਿਨ ਅਜਿਹੀ ਹੀ ਮਾਮਲੇ ਜਿਹੜੇ ਕਿ ਸਾਹਮਣੇ ਆਉਂਦੇ ਨੇ। ਪਹਿਲਾਂ ਕਿਹਾ ਜਾਂਦਾ ਸੀ ਕਿ ਲੜਕਿਆਂ ਵੱਲੋਂ ਲੜਕੀਆਂ ਨੂੰ ਧੋਖਾ ਦਿੱਤਾ ਜਾਂਦਾ ਹੈ ਤੇ ਹੁਣ ਜੋ ਅੱਜ ਕੱਲ੍ਹ ਹੋ ਰਿਹਾ ਹੈ, ਲੜਕੀਆਂ ਦੇ ਵੱਲੋਂ ਲੜਕਿਆਂ ਨੂੰ ਧੋਖਾ ਦੇਣ ਦੀਆਂ ਖਬਰਾਂ ਆਏ ਦਿਨ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਜਿਸ ਤਰ੍ਹਾਂ ਅਸੀਂ ਹੁਣੇ ਹੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਤਰਨ ਤਾਰਨ ਦੇ ਇਸ ਬਾਟਕਲਾ ਪਿੰਡ ਦੇ ਇਸ ਨੌਜਵਾਨ ਦੇ ਨਾਲ ਜਿਹੜਾ ਧੋਖਾ ਹੋ ਗਿਆ ਹੈ, ਲਾੜੀ ਐਨ ਮੌਕੇ ਤੇ ਹੀ ਵਿਆਹ ਤੋਂ ਮੁੱਕਰ ਗਈ ਹੈ। ਇਸੇ ਤਰ੍ਹਾਂ ਹੀ ਇਹ ਜਿਹੜਾ ਮੋਗਾ ਦੇ ਵਿੱਚ ਮਾਮਲਾ ਹੋਇਆ ਸੀ, ਉੱਥੇ ਵੀ ਨੌਜਵਾਨ ਦੁਬਈ ਤੋਂ ਵਾਪਸ ਆਉਂਦਾ ਹੈ ਤੇ ਉਸ ਦੀ ਹੀ ਜਿਹੜੀ ਹੋਣ ਵਾਲੀ ਪਤਨੀ ਹੈ ਉਸ ਦੇ ਵੱਲੋਂ ਵੀ ਵਿਆਹ ਕਰਵਾਉਣ ਤੋਂ ਨਾ ਕਰ ਦਿੱਤੀ ਜਾਂਦੀ ਹੈ। ਸੋ ਦਿਨ ਬ ਦਿਨ ਇਹ ਧੋਖਾਧੜੀ ਦੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਇਸ ਕਰਕੇ ਕਦੀ ਵੀ ਇਹ ਤਰੀਕੇ ਦਾ ਕੋਈ ਰਿਸ਼ਤਾ ਜੋੜਨ ਤੋਂ ਪਹਿਲਾਂ ਪੁੱਛ ਪੜਤਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਬਾਅਦ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਪਛਤਾਵਾ ਨਾ ਹੋਵੇ।